ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ LPA number 691, State of Punjab versus Labh Singh Dhaliwal and others ਦੀ ਮਿਤੀ 16/12/2025 ਦੀ ਹੀਅਰਿੰਗ ਦੀ Outcome ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਇਹ ਤਾਂ ਸਭ ਨੂੰ ਪਤਾ ਹੀ ਹੈ ਕਿ ਅਦਾਲਤਾਂ ਦੇ ਫੈਸਲੇ ਆਉਂਦਿਆਂ ਆਉਂਦਿਆਂ ਕਈ ਵਰ੍ਹੇ ਲੱਗ ਜਾਇਆ ਕਰਦੇ ਹਨ। ਪੰਜਾਬੀ ਦੀ ਇੱਕ ਕਹਾਵਤ ਹੈ, ਅੱਗੇ ਅੱਗ ਤੇ ਪਿੱਛੇ ਕੰਧ। ਭਾਵ ਕਿ ਆਦਮੀ ਜਾਵੇ ਤਾਂ ਜਾਵੇ ਕਿੱਥੇ? ਜਦੋਂ ਸਰਕਾਰਾਂ ਪੱਖਪਾਤ ਕਰਨ ਤੇ ਤੁਲੀਆਂ ਹੋਣ ਤੇ ਬਿਲਕੁਲ ਹੱਕੀ ਮੰਗਾਂ ਨੂੰ ਵੀ ਜਾਣ ਬੁੱਝ ਕੇ ਨਜ਼ਰ ਅੰਦਾਜ਼ ਕਰਕੇ ਇਸ ਨੂੰ ਹਵਾ ਵਿੱਚ ਲਟਕਾਈ ਰੱਖਣ ਦੀਆਂ ਚਾਹਵਾਨ ਹੋਣ, ਤੇ ਜੇਕਰ ਕੋਈ ਸਰਕਾਰਾਂ ਦੇ ਰਵੱਈਏ ਤੋਂ ਤੰਗ ਆ ਕੇ ਅਦਾਲਤ ਦਾ ਰੁਖ ਕਰਦੇ ਹੋਏ ਕਾਨੂੰਨੀ ਚਾਰਾਜੋਈ ਦਾ ਰਸਤਾ ਅਖਤਿਆਰ ਕਰੇ, ਤਾਂ ਉਸ ਨੂੰ ਫਿਰ ਤਾਰੀਖ ਤੇ ਤਾਰੀਖ ਦੇ ਘੁੰਮਣ ਘੇਰ ਵਿੱਚੋਂ ਲੰਘਣਾ ਪਵੇ, ਤਾਂ ਫਿਰ ਅੱਗੇ ਅੱਗ ਤੇ ਪਿੱਛੇ ਕੰਧ ਵਾਲੀ ਕਹਾਵਤ ਠੀਕ ਹੀ ਸਿੱਧ ਹੋ ਜਾਂਦੀ ਹੈ। ਇਸੇ ਤਰ੍ਹਾਂ ਦਾ ਹੀ ਇੱਕ ਕੇਸ 2011 ਤੋਂ ਪਹਿਲਾਂ ਰਿਟਾਇਰ ਹੋਏ ਪੈਨਸ਼ਨਰਾਂ ਦੇ ਨਾਲ ਘੋਰ ਸਰਕਾਰੀ ਵਿਤਕਰਾ ਕਰਦੇ ਹੋਏ 25 ਸਾਲ ਦੀ ਸੇਵਾ ਉਪਰੰਤ ਫੁੱਲ ਪੈਨਸ਼ਨਰੀ ਬੈਨੀਫਿਟ ਨਾ ਦਿੱਤੇ ਜਾਣ ਸੰਬੰਧੀ ਹੈ। ਭਾਵੇਂ ਕਿ 1/12/2011 ਨੂੰ ਇੱਕ ਲੈਟਰ ਜਾਰੀ ਕਰਕੇ ਪੰਜਾਬ ਸਰਕਾਰ ਨੇ ਇਸ ਤੋਂ ਬਾਅਦ ਰਿਟਾਇਰ ਹੋਏ ਪੈਨਸ਼ਨਰਾਂ ਨੂੰ ਇਹ ਹੱਕ ਦੇ ਦਿੱਤਾ ਸੀ ਕਿ ਜਿਨ੍ਹਾਂ ਦੀ ਸਰਵਿਸ 25 ਸਾਲ ਹੋ ਜਾਂਦੀ ਹੈ, ਉਹਨਾਂ ਨੂੰ ਫੁੱਲ ਪੈਨਸ਼ਨਰੀ ਬੈਨੀਫਿਟ ਦਿੱਤੇ ਜਾਣਗੇ। ਪਰੰਤੂ ਇਸ ਤੋਂ ਪਹਿਲਾਂ ਵਾਲੇ ਜੋ ਪੈਨਸ਼ਨਰ ਹਨ, ਯਾਨੀ ਕਿ ਇਸ ਮਿਤੀ ਤੋਂ ਪਹਿਲਾਂ ਰਿਟਾਇਰ ਹੋਣ ਵਾਲੇ ਪੈਨਸ਼ਨਰ ਹਨ, ਉਹ ਇਸ ਹੱਕ ਤੋਂ ਅਜੇ ਤੱਕ ਵਾਂਝਿਆਂ ਹੀ ਹਨ ਤੇ ਅਦਾਲਤਾਂ ਦੇ ਚੱਕਰ ਲਗਾਉਣ ਦੇ ਵਾਸਤੇ ਮਜਬੂਰ ਹਨ। ਇਸ ਕੇਸ ਦੀ ਪਿਛਲੀ ਸੁਣਵਾਈ 16/12/2025 ਨੂੰ ਹੋਈ ਸੀ, ਜਿਸ ਦੇ ਵਿੱਚ ਕਿ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਜੱਜ ਸਾਹਿਬਾਨ ਮਿਸਟਰ ਜਸਟਿਸ ਅਨੁਪਿੰਦਰ ਸਿੰਘ ਗਰੇਵਾਲ ਤੇ ਮਿਸਟਰ ਜਸਟਿਸ ਦੀਪਕ ਮਨਚੰਦਾ ਦੇ ਬੈਂਚ ਦੇ ਉੱਤੇ ਹੋਈ ਸੀ, ਤੇ ਉਸ ਦਾ ਕੋਈ ਫਾਈਨਲ ਫੈਸਲਾ, ਯਾਨੀ ਕਿ ਉਸ ਮਿਤੀ ਨੂੰ ਡਿਕਲੇਅਰ ਨਹੀਂ ਸੀ ਹੋਇਆ, ਕੋਈ ਉਸ ਦਾ ਫਾਈਨਲ ਫੈਸਲਾ ਨਹੀਂ ਸੀ ਦਿੱਤਾ ਗਿਆ। ਸਗੋਂ ਜਿਵੇਂ ਕਿ ਅਦਾਲਤਾਂ ਦੇ ਵਿੱਚ ਤਾਰੀਖ ਤੇ ਤਾਰੀਖ ਦਾ ਸਿਲਸਿਲਾ ਹੁੰਦਾ ਹੈ, ਉਸੇ ਤਰ੍ਹਾਂ ਹੀ ਇੱਕ ਹੋਰ ਤਰੀਕ ਦਿੱਤੀ ਗਈ ਹੈ, ਜੋ ਕਿ ਲਗਭਗ ਸਵਾ ਮਹੀਨੇ ਬਾਅਦ, ਯਾਨੀ ਕਿ 28/1/2026 ਨੂੰ ਦਿੱਤੀ ਗਈ ਹੈ। ਯਾਨੀ ਨੈਕਸਟ ਡੇਟ ਆਫ ਹੀਅਰਿੰਗ ਜੋ ਹੈ, ਉਹ ਹੁਣ 28 ਜਨਵਰੀ 2026 ਨੂੰ ਹੋਵੇਗੀ।
ਪਰੰਤੂ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਕੀ ਸਰਕਾਰਾਂ ਜੇਕਰ ਚਾਹਣ ਤਾਂ ਇਹੋ ਜਿਹੇ ਲੰਬਿਤ ਕੇਸਾਂ ਨੂੰ, ਜੋ ਕਿ ਲੰਬੇ ਸਮੇਂ ਤੋਂ ਚੱਲ ਰਹੇ ਹਨ, ਕੀ ਉਸ ਦਾ ਨਿਪਟਾਰਾ ਕਰਨ ਦੇ ਵਿੱਚ ਕਾਰਗਾਰੀ ਰੋਲ ਅਦਾ ਨਹੀਂ ਕਰ ਸਕਦੀਆਂ? ਕਰ ਸਕਦੀਆਂ ਹਨ, ਪਰੰਤੂ ਜੇਕਰ ਇੱਛਾ ਸ਼ਕਤੀ ਹੋਵੇ ਤਾਂ ਫਿਰ ਤਾਂ ਹੋ ਸਕਦਾ ਹੈ। ਪਰੰਤੂ ਜੇਕਰ ਸਰਕਾਰ ਜਾਣਬੁੱਝ ਕੇ ਹੀ ਇਹੋ ਜਿਹੇ ਕੇਸਾਂ ਨੂੰ ਲਟਕਾਈ ਰੱਖਣ ਦੇ ਵਿੱਚ ਹੀ ਦਿਲਚਸਪੀ ਲੈ ਰਹੀ ਹੋਵੇ, ਤਾਂ ਫਿਰ ਤਾਂ ਰੱਬ ਹੀ ਰਾਖਾ ਹੈ। ਲਿਹਾਜ਼ਾ ਇਸ ਹਾਈ ਪ੍ਰੋਫਾਈਲ ਕੇਸ ਦਾ ਨਿਪਟਾਰਾ, ਫਾਈਨਲ ਫੈਸਲਾ ਕਦੋਂ ਆਵੇਗਾ, ਇਹ ਤਾਂ ਅਜੇ ਤੱਕ ਵਿਸ਼ਵਾਸ ਦੇ ਨਾਲ ਨਹੀਂ ਕਿਹਾ ਜਾ ਸਕਦਾ, ਪਰੰਤੂ ਹੋਪ ਸਸਟੇਨਸ ਲਾਈਫ ਦੇ ਕਹਾਵਤ ਦੇ ਅਨੁਸਾਰ let us hope for the best ਕਿ ਅਲਟੀਮੇਟਲੀ ਤਾਂ ਇਹ ਪੈਨਸ਼ਨਰਸ ਦੇ ਹੱਕ ਦੇ ਵਿੱਚ ਫੈਸਲਾ ਆਉਣਾ ਹੀ ਆਉਣਾ ਹੈ, ਕਿਉਂਕਿ 1/12/2011 ਦੇ ਲੈਟਰ ਦੇ ਅਨੁਸਾਰ ਜਦੋਂ 25 ਸਾਲਾਂ ਦੀ ਸਰਵਿਸ ਵਾਲੇ ਪੈਨਸ਼ਨਰਸ ਨੂੰ ਪੂਰੇ ਬੈਨੀਫਿਟ ਮਿਲ ਰਹੇ ਹਨ, ਤਾਂ ਫਿਰ ਇਹ ਜੋ ਪੈਨਸ਼ਨਰਸ ਉਸ ਤੋਂ ਪਹਿਲਾਂ ਰਿਟਾਇਰ ਹੋਏ ਹਨ, ਉਹਨਾਂ ਨੂੰ ਇਸ ਹੱਕ ਤੋਂ ਮਹਿਰੂਮ ਲੰਬੇ ਸਮੇਂ ਵਾਸਤੇ ਰੱਖਿਆ ਵੀ ਕਿਵੇਂ ਜਾ ਸਕਦਾ ਹੈ? ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਹਾਈਪ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।